ಕಾಂಗ್ರೆಸ್ ಅಧಿವೇಶನದ ನೂರು ವರ್ಷಗಳು ಸಾವಿರದ ಒಂಬೈನೂರ ಬೆಳಗಾವಿ ಕಾಂಗ್ರೆಸ್ ಅಧಿವೇಶನ ನಡೆದಿತ್ತು ಈಗ ಅಂದ್ರೆ ನೂರು ವರ್ಷಗಳಾಗಿದ್ದಾವೆ ಶತಮಾನೋತ್ಸವವನ್ನು ಆಚರಣೆ ಮಾಡ್ತಾ ಇಪ್ಪತ್ತಾರು ಮತ್ತು ಇಪ್ಪತ್ತು ਪੁੱਤਕ ਇੱਕ ਵਾਰੀ ਕੁ ਊਰਜਿੰਕੇ ਤੇ ਇੱਕ ਗੇਟ ਵਰਕਿੰਗ ਕਿਉਂ ਮੀਟਿੰਗ ਜਿਹੜਾ 10 27 ਦਿਲੇ ਕਿ ਮਹਾਤਮਾ ਗਾਂਧੀ ਜੀ ਉਹਰਾ ਪ੍ਰਤੀਯਾਵਾルダー ਦੋ ਚੀਜ਼ ਗਾਂ ਸੋਲਣਾ ਸੌਦਾ ਤੱਕ ਦੇ ਆਮਲੇ ਰਾਜਪੁਰੇ ਪਬਲਿਕ ਬਿਟੀ ਦੋ ਅਧਿਵੇਸ਼ਤਾ ਆ ਵਰਕਿੰਗ ਕਮਟੀ ਬਿਜੀ ਲਈ ਐਜੂਕੇਸ਼ਨਲ ਟ੍ਰਿਪ ਅਰੇਜ ਕਰਦੇ ਗਾਂਧੀ ਜੀ ਉਹ ਚਾਰਵਾਗੀ ਦਰਸ਼ਕ ਨਾ ਨਹੀਂ ਰਹੇ ਰਹੇ ਮੈਂ ਇਹ ਲਾ